ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਕਿ ਬਾਬਾ ਸ਼੍ਰੀ ਚੰਦ ਨੇ 30 ਕਿਲੋਮੀਟਰ ਬਾਂਹ ਲੰਮੀ ਕਰਕੇ ਅਸਮਾਨ ਵਿੱਚੋਂ ਬੱਚੇ ਨੂੰ ਹੇਠਾਂ ਉਤਾਰ ਲਿਆ। ਦੋਸਤੋ, ਪੁਜਾਰੀ ਤਬਕਾ ਕਈ ਵਾਰ ਸਾਡੇ ਸਾਹਮਣੇ ਇੰਨੀਆਂ ਵੱਡੀਆਂ ਵੱਡੀਆਂ ਝੂਠੀਆਂ ਕਹਾਣੀਆਂ ਸਾਨੂੰ ਸੁਣਾਉਂਦਾ ਹੈ ਕਿ ਉਹ ਆਪਣੇ ਝੂਠ ਮਾਰਨ ਦੀਆਂ ਹੱਦਾਂ ਹੀ ਪਾਰ ਕਰ ਜਾਂਦਾ ਹੈ। ਮੈਂ YouTube ਉੱਪਰ ਬਾਬਾ ਸ਼੍ਰੀ ਚੰਦ ਜੀ ਦੀ ਇੱਕ ਕਥਾ ਸੁਣ ਰਿਹਾ ਸੀ, ਜਿਸ ਵਿੱਚ ਕੋਈ ਕਥਾਵਾਚਕ ਕਹਿ ਰਿਹਾ ਹੈ ਕਿ ਬਾਬਾ ਨਾਨਕ ਜੀ ਦੇ ਦੋ ਪੁੱਤਰ ਸਨ। ਵੱਡੇ ਦਾ ਨਾਂ ਸ਼੍ਰੀ ਚੰਦ ਤੇ ਛੋਟੇ ਦਾ ਨਾਂ ਲਖਮੀ ਚੰਦ ਸੀ। ਸ਼੍ਰੀ ਚੰਦ ਉਦਾਸੀਨ ਮੱਤ ਦਾ ਮੋਢੀ ਸੀ, ਉਦਾਸੀਨ ਮੱਤ ਦਾ ਗੁਰੂ ਸੀ ਅਤੇ ਬਹੁਤ ਤਪੱਸਿਆ ਕਰਦਾ ਸੀ। ਲਖਮੀ ਚੰਦ ਵਿਆਹਿਆ ਹੋਇਆ ਸੀ ਅਤੇ ਉਸਦੇ ਇੱਕ ਬੇਟਾ ਧਰਮ ਚੰਦ ਸੀ। ਕਹਿੰਦੇ ਇੱਕ ਦਿਨ ਲਖਮੀ ਚੰਦ ਜੰਗਲ ਵਿੱਚੋਂ ਸ਼ਿਕਾਰ ਕਰਕੇ ਆਇਆ ਸੀ ਅਤੇ ਦੋ ਤਿੰਨ ਹਿਰਨ ਮਾਰ ਕੇ ਲੈ ਆਇਆ। ਇਹ ਦੇਖ ਕੇ ਬਾਬਾ ਸ਼੍ਰੀ ਚੰਦ ਨੇ ਆਪਣੇ ਛੋਟੇ ਵੀਰ ਲਖਮੀ ਚੰਦ ਨੂੰ ਕਿਹਾ ਕਿ ਇਹ ਜੋ ਤੂੰ ਜਾਨਵਰਾਂ ਨੂੰ ਮਾਰ ਕੇ ਲਿਆਇਆ ਹੈ, ਇਹ ਤੁਹਾਡਾ ਚੰਗਾ ਕੰਮ ਨਹੀਂ ਹੈ। ਇਸ ਮਾੜੇ ਕੰਮ ਵਾਸਤੇ ਤੁਹਾਨੂੰ ਪਰਮਾਤਮਾ ਦੇ ਘਰ ਲੇਖਾ ਦੇਣਾ ਪਵੇਗਾ। ਆਪਣੇ ਭਰਾ ਦੀ ਗੱਲ ਸੁਣ ਕੇ ਲਖਮੀ ਚੰਦ ਨੇ ਪਾਣੀ ਦਾ ਛਿੱਟਾ ਮਾਰ ਕੇ ਉਹ ਸਾਰੇ ਮਰੇ ਹੋਏ ਜਾਨਵਰਾਂ ਨੂੰ ਜਿਉਂਦਾ ਕਰ ਦਿੱਤਾ ਅਤੇ ਘੋੜੇ ਉੱਪਰ ਆਪਣੇ ਬੱਚੇ ਅਤੇ ਆਪਣੀ ਘਰਵਾਲੀ ਨੂੰ ਨਾਲ ਬਿਠਾ ਕੇ ਆਕਾਸ਼ ਵੱਲ ਤੁਰ ਪਿਆ, ਤਾਂ ਕਿ ਸੱਚਖੰਡ ਵਿੱਚ ਜਾ ਕੇ ਲੇਖਾ ਦਿੱਤਾ ਜਾ ਸਕੇ। ਜਦ ਸ਼੍ਰੀ ਚੰਦ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਲਖਮੀ ਚੰਦ ਜੀ ਆਕਾਸ਼ ਵਿੱਚ ਕਈ ਕਿਲੋਮੀਟਰ ਦੂਰ ਜਾ ਚੁੱਕੇ ਸਨ। ਸ਼੍ਰੀ ਚੰਦ ਨੇ ਸੋਚਿਆ ਕਿ ਇਸ ਤਰ੍ਹਾਂ ਤਾਂ ਸਾਡੀ ਪੀੜ੍ਹੀ ਖਤਮ ਹੋ ਜਾਵੇਗੀ, ਸਾਡਾ ਵੰਸ਼ ਖਤਮ ਹੋ ਜਾਵੇਗਾ। ਇਹ ਸੋਚ ਕੇ ਬਾਬਾ ਸ਼੍ਰੀ ਚੰਦ ਨੇ ਆਪਣੀ ਬਾਂਹ ਨੂੰ ਕਹਿੰਦੇ 30 ਕਿਲੋਮੀਟਰ ਲੰਮਾ ਕਰ ਲਿਆ ਅਤੇ ਆਪਣੀ ਲੰਮੀ ਬਾਂਹ ਕਰਕੇ ਆਪਣੇ ਭਤੀਜੇ ਧਰਮ ਚੰਦ ਨੂੰ ਘੋੜੇ ਉੱਪਰੋਂ ਫੜ ਕੇ ਥੱਲੇ ਉਤਾਰ ਲਿਆ। ਧਰਮ ਚੰਦ ਦਾ ਪਾਲਣ ਪੋਸ਼ਣ ਬਾਬਾ ਸ਼੍ਰੀ ਚੰਦ ਦੇ ਜ਼ਿੰਮੇ ਪੈ ਗਿਆ। ਬਾਬਾ ਸ਼੍ਰੀ ਚੰਦ ਜੀ ਆਪਣੇ ਪੈਰ ਦਾ ਅੰਗੂਠਾ ਆਪਣੇ ਭਤੀਜੇ ਧਰਮ ਚੰਦ ਦੇ ਮੂੰਹ ਵਿੱਚ ਪਾ ਦਿੰਦੇ ਅਤੇ ਸ਼ਕਤੀ ਨਾਲ ਕਹਿੰਦੇ ਪੈਰ ਦੇ ਅੰਗੂਠੇ ਵਿੱਚੋਂ ਦੁੱਧ ਰਿਸਣ ਲੱਗ ਪੈਂਦਾ ਅਤੇ ਉਹ ਦੁੱਧ ਧਰਮਪਾਲ ਚੁੰਘਦਾ ਰਹਿੰਦਾ। ਕਈ ਵਾਰ ਧਰਮਚੰਦ ਆਪਣੇ ਤਾਇਆ ਸ਼੍ਰੀ ਚੰਦ ਦੇ ਮੋਢਿਆਂ ਉੱਪਰ ਚੜ੍ਹ ਜਾਂਦਾ ਤੇ ਉਹਨਾਂ ਦੇ ਸਿਰ ਦੀਆਂ ਜੋ ਵਾਲਾਂ ਦੀਆਂ ਜਟਾਂ ਸੀ, ਉਹਨਾਂ ਨੂੰ ਖਿਲਾਰ ਦਿੰਦਾ। ਇਸ ਤਰ੍ਹਾਂ ਧਰਮਚੰਦ ਦਾ ਪਾਲਣ ਪੋਸ਼ਣ ਬਾਬਾ ਸ੍ਰੀ ਚੰਦ ਨੇ ਕੀਤਾ, ਤਾਂ ਕਿ ਬਾਬੇ ਨਾਨਕ ਦਾ ਕੋਈ ਬੇਦੀ ਵੰਸ਼ ਅੱਗੇ ਚੱਲਦਾ ਰਹੇ। ਦੋਸਤੋ, ਆਓ ਹੁਣ ਆਪਾਂ ਇਸ ਕਹਾਣੀ ਦਾ ਥੋੜ੍ਹਾ ਜਿਹਾ ਵਿਸ਼ਲੇਸ਼ਣ ਕਰ ਲਈਏ। ਸਭ ਤੋਂ ਪਹਿਲੀ ਗੱਲ, ਜਿੱਥੋਂ ਤੱਕ ਲਖਮੀ ਚੰਦ ਵੱਲੋਂ ਮਰੇ ਹੋਏ ਜਾਨਵਰਾਂ ਨੂੰ ਪਾਣੀ ਦਾ ਛਿੱਟਾ ਮਾਰ ਕੇ ਜਿਉਂਦੇ ਕਰਨ ਦੀ ਗੱਲ ਹੈ, ਕੋਈ ਵੀ ਇੱਕ ਸਮਝਦਾਰ ਆਦਮੀ ਦੱਸ ਦੇਵੇ ਕਿ ਕੀ ਪਾਣੀ ਦਾ ਛਿੱਟਾ ਮਾਰ ਕੇ ਮਰੇ ਹੋਏ ਜਾਨਵਰ ਜਿਉਂਦੇ ਹੋ ਸਕਦੇ ਹਨ? ਦੂਸਰੀ ਗੱਲ, ਅਸਮਾਨ ਵਿੱਚ ਕਿਹੜਾ ਸੱਚਖੰਡ ਬਣਿਆ ਹੋਇਆ ਹੈ ਜਿੱਥੇ ਜਾ ਕੇ ਕੀਤੇ ਹੋਏ ਕਰਮਾਂ ਦਾ ਲੇਖਾ ਦਿੱਤਾ ਜਾ ਸਕਦਾ ਹੈ? ਤੀਸਰੀ ਗੱਲ, ਕੀ ਇੱਕ ਘੋੜਾ ਤਿੰਨ ਜਣਿਆਂ ਨੂੰ ਆਪਣੇ ਉੱਪਰ ਬਿਠਾ ਕੇ ਅਸਮਾਨ ਵਿੱਚ ਉੱਡ ਸਕਦਾ ਹੈ? ਚੌਥੀ ਗੱਲ, ਕੀ ਕੋਈ ਆਦਮੀ ਆਪਣੀ ਬਾਂਹ ਨੂੰ 20 ਮੀਲ, ਮਤਲਬ 32 ਕਿਲੋਮੀਟਰ, 32 ਕਿਲੋਮੀਟਰ ਲੰਮਾ ਕਰ ਸਕਦਾ ਹੈ, ਤਾਂ ਕਿ ਬਾਂਹ ਨੂੰ ਲੰਮਾ ਕਰਕੇ ਅਸਮਾਨ ਵਿੱਚੋਂ ਕੋਈ ਚੀਜ਼ ਨੂੰ ਫੜਿਆ ਜਾ ਸਕੇ? ਪੰਜਵੀਂ ਗੱਲ, ਕੀ ਕਿਸੇ ਬੱਚੇ ਨੂੰ ਆਪਣੇ ਪੈਰ ਦੇ ਅੰਗੂਠੇ ਵਿੱਚੋਂ ਦੁੱਧ ਚੁੰਘਾ ਕੇ ਪਾਲਿਆ ਜਾ ਸਕਦਾ ਹੈ? ਦੋਸਤੋ, ਹੈ ਨਾ ਸਾਰੀਆਂ ਕੁਦਰਤ ਦੇ ਨਿਯਮ ਦੇ ਉਲਟ ਗੱਲਾਂ? ਦੋਸਤੋ, ਬਾਬਾ ਨਾਨਕ ਜੀ ਆਪਣੀ ਬਾਣੀ ਜਪੁਜੀ ਸਾਹਿਬ ਵਿੱਚ ਹੁਕਮ ਰਜ਼ਾਈ ਚੱਲਣਾ ਦੀ ਗੱਲ ਕਰ ਰਹੇ ਹਨ, ਮਤਲਬ ਕੁਦਰਤ ਦੇ ਨਿਯਮਾਂ ਨੂੰ ਸਮਝ ਕੇ ਜ਼ਿੰਦਗੀ ਨੂੰ ਜਿਉਣ ਦੀ ਗੱਲ ਕਰ ਰਹੇ ਹਨ। ਪਰ ਇਸ ਕਹਾਣੀ ਵਿੱਚ ਕੁਦਰਤ ਦੇ ਨਿਯਮਾਂ ਨੂੰ ਸਿੱਕੇ ਉੱਪਰ ਟੰਗ ਕੇ ਕੁਦਰਤ ਦੇ ਨਿਯਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਬਾਬਾ ਨਾਨਕ ਜੀ ਨੇ ਆਪਣੀ ਬਾਣੀ ਵਿੱਚ ਇੱਕ ਥਾਂ 'ਤੇ ਵੀ ਕਿਸੇ ਚਮਤਕਾਰ ਦੀ ਗੱਲ ਨਹੀਂ ਕੀਤੀ। ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਪ੍ਰੈਕਟੀਕਲ ਤੌਰ 'ਤੇ ਜਿਉਂ ਕੇ ਦਿਖਾਇਆ ਹੈ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਬਾਬਾ ਨਾਨਕ ਜੀ ਅਤੇ ਸ਼੍ਰੀ ਚੰਦ ਦੀ ਵਿਚਾਰਧਾਰਾ ਆਪਸ ਵਿੱਚ ਬਿਲਕੁਲ ਨਹੀਂ ਸੀ ਮਿਲਦੀ। ਇਹੀ ਕਾਰਨ ਹੈ ਕਿ ਉਹਨਾਂ ਨੇ ਆਪਣੇ ਪੁੱਤਰ ਸ਼੍ਰੀ ਚੰਦ ਨੂੰ ਆਪਣੀ ਗੱਦੀ ਦਾ ਵਾਰਸ ਨਹੀਂ ਸੀ ਬਣਾਇਆ, ਸਗੋਂ ਆਪਣੇ ਪੁੱਤਰ ਨੂੰ ਇੱਕ ਪਾਸੇ ਕਰਕੇ ਉਹਨਾਂ ਨੇ ਆਪਣੀ ਗੱਦੀ ਦਾ ਵਾਰਸ ਅੰਗਦ ਦੇਵ ਜੀ ਨੂੰ ਬਣਾਇਆ ਸੀ। ਦੋਸਤੋ, ਸਾਡੇ ਸਿੱਖਾਂ ਦੀ ਪਤਾ ਨਹੀਂ ਕਿਹੋ ਜਿਹੀ ਆਦਤ ਹੈ ਕਿ ਉਹਨਾਂ ਨੂੰ ਜੋ ਮਰਜ਼ੀ ਝੂਠਾ ਸੱਚਾ ਸੁਣਾਈ ਜਾਓ, ਉਹ ਚੁੱਪ ਕਰਕੇ ਅੱਖਾਂ ਮੀਚ ਕੇ ਸੁਣਦੇ ਰਹਿੰਦੇ ਹਨ ਅਤੇ ਪੁਜਾਰੀਆਂ ਦੇ ਝੂਠ ਸੁਣਦੇ ਰਹਿੰਦੇ ਹਨ। ਪੁਜਾਰੀਆਂ ਦੇ ਝੂਠ ਸੁਣ ਕੇ ਉਹ ਅੱਗੋਂ ਜੈਕਾਰੇ ਛੱਡਦੇ ਰਹਿੰਦੇ ਹਨ। ਹੁਣ ਵੀ ਮੇਰੀ ਵੀਡੀਓ ਨੂੰ ਸੁਣ ਕੇ ਕਈ ਲੋਕਾਂ ਨੂੰ ਤਕਲੀਫ ਹੋ ਸਕਦੀ ਹੈ, ਪਰ ਮੈਂ ਸੱਚ ਬੋਲਣ ਤੋਂ ਨਾ ਡਰਾਂਗਾ, ਨਾ ਝੁਕਾਂਗਾ ਤੇ ਨਾ ਰੁਕਾਂਗਾ। ਸੋ ਦੋਸਤੋ, ਆਓ ਆਪਾਂ ਬਾਬਾ ਨਾਨਕ ਜੀ ਦੀ ਵਿਚਾਰਧਾਰਾ ਨੂੰ ਸਮਝਦੇ ਹੋਏ ਸੱਚ ਅਤੇ ਝੂਠ ਦਾ ਪਰਦਾਫਾਸ਼ ਕਰੀਏ, ਤਾਂ ਕਿ ਬਾਬਾ ਨਾਨਕ ਜੀ ਦੀ ਸਿੱਖੀ ਸਹੀ ਦਿਸ਼ਾ ਵੱਲ ਜਾ ਸਕੇ। ਉਮੀਦ ਹੈ ਕਿ ਸਮਝਦਾਰ ਲੋਕਾਂ ਨੂੰ ਮੇਰੇ ਵਿਚਾਰ ਚੰਗੇ ਲੱਗੇ ਹੋਣਗੇ। ਜੇਕਰ ਮੇਰੇ ਵਿਚਾਰ ਚੰਗੇ ਲੱਗਣ ਤਾਂ ਮੇਰੇ ਚੈਨਲ ਨੂੰ subscribe ਕਰ ਦੇਣਾ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।